ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਉਹ ਅਪਡੇਟ ਕੀ ਹੈ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪਹੁੰਚਦੀ ਰਹੇ। ਸੋ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਨੋਟੀਫਿਕੇਸ਼ਨ ਔਨ ਕਰਕੇ ਰੱਖੋ ਤਾਂ ਕਿ ਤੁਹਾਡੇ ਤੱਕ ਆਉਣ ਵਾਲੀ ਅਪਡੇਟ ਸਭ ਤੋਂ ਪਹਿਲਾਂ ਪਹੁੰਚਣ। ਸੋ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ। ਜੋ ਅੱਜ ਦੀ ਵੀਡੀਓ ਹੈ, ਜੋ ਅੱਜ ਦਾ ਮਕਸਦ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਪੋਸਟਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ, ਟੀਚਰ ਦੀਆਂ ਵੈਕੈਂਸੀਜ਼ ਜਿਹੜੀਆਂ ਅਨਾਉਂਸ ਕੀਤੀਆਂ ਗਈਆਂ, ਠੀਕ ਹੈ। ਤੁਸੀਂ ਤੋਂ ਇਸ਼ਤਿਹਾਰ ਨੂੰ ਪੜ੍ਹ ਵੀ ਸਕਦੇ ਹੋ, ਜੋ ਇਸ਼ਤਿਹਾਰ ਅਖਬਾਰ ਦੇ ਵਿੱਚ ਦਿੱਤਾ ਗਿਆ ਸੀਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਟੀਚਿੰਗ ਅਸਾਮੀਆਂ ਭਰਨ ਹਿੱਤ ਆਨਲਾਈਨ ਅਰਜ਼ੀਆਂ ਦੀ ਮੰਗੀਆਂ ਜਾਂਦੀਆਂ ਹਨ। ਵਧੇਰੇ ਜਾਣਕਾਰੀ ਲਈ ਆਨਲਾਈਨ ਅਪਲਾਈ ਕਰਨ ਲਈ ਵੈਬਸਾਈਟ www.despgpc.org ਤੇ ਵਿਜ਼ਿਟ ਕਰੋ ਅਤੇ ਸਿੱਖ ਉਮੀਦਵਾਰ ਜਿਹੜਾ ਹੈ ਹੋਣਾ ਚਾਹੀਦਾ। ਨਿਮਨ ਹਸਤਾਖਰੀ ਪਾਸ ਇੰਟਰਵਿਊ ਰੱਦ ਮੁਲਤਵੀ ਕਰਨ ਦਾ ਅਧਿਕਾਰ ਰਾਖਵਾਂ ਹੈ, ਜਿਹੜਾ ਕਿਸੇ ਨੂੰ ਵੀ ਜਿਹੜਾ ਹੈ ਨਾ ਵਿਚਾਰਨਯੋਗ ਹੋਣਗੇ। ਉਹ ਜਿਹੜਾ ਹੈ ਜਿਹੜਾ ਫੈਸਲਾ ਹੈ, ਉਹ ਕਮੇਟੀ ਕੋਲ ਜਿਹੜਾ ਹੈ ਉਹਨਾਂ ਨੇ ਰਾਖਵਾਂ ਰੱਖਿਆ ਗਿਆ। ਸੋ ਆਪਾਂ ਜ਼ਰੂਰੀ ਹਦਾਇਤਾਂ ਨੂੰ ਜ਼ਰੂਰ ਇੱਕ ਵਾਰ ਧਿਆਨ ਦੇ ਵਿੱਚ ਦੇਖਦੇ ਹਾਂ ਕਿ ਕੀ ਹਦਾਇਤਾਂ ਦਿੱਤੀਆਂ ਗਈਆਂ। ਉਮੀਦਵਾਰ ਆਫ ਐਜੂਕੇਸ਼ਨ ਵੈਬਸਾਈਟ, ਉਹ ਤੁਹਾਨੂੰ ਮੈਂ ਦੱਸਤਾ, ਆਨਲਾਈਨ ਤੇ ਹੀ ਅਪਲਾਈ ਕਰੂਗਾ ਕਿ ਜਿਹੜੀਆਂ ਆਫਲਾਈਨ ਜਿਹੜੀ ਐਪਲੀਕੇਸ਼ਨ ਹੋਊਗੀ, ਉਹ ਨਹੀਂ ਵਿਚਾਰੀ ਜਾਊਗੀ, ਠੀਕ ਹੈ। ਕਿਉਂਕਿ ਕਈ ਫੋਰਮ ਦੇ ਵਿੱਚ ਇਹ ਹੁੰਦਾ ਕਿ ਆਪਾਂ ਜਿਹੜਾ ਆਫਲਾਈਨ ਜਿਹੜਾ ਫੋਰਮ ਭਰ ਕੇ ਭੇਜ ਦਿੰਦੇ ਆਪਾਂ ਡਾਕ ਰਾਹੀਂ, ਪਰ ਉਹ ਜਿਹੜਾ ਹੈ ਨਹੀਂ ਵਿਚਾਰਿਆ ਜਾਊਗਾ। ਅਰਜੀ ਫਾਰਮ ਡਾਕ ਦਸਤੀ ਪ੍ਰਵਾਨ ਨਹੀਂ ਕੀਤੇ ਜਾਣਗੇ ਅਤੇ ਅਰਜੀ ਫਾਰਮ ਪ੍ਰਿੰਟ ਦੀ ਕਾਪੀ ਵੀ ਭੇਜਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ। ਜਿਹੜੀ ਆਪਾਂ ਆਨਲਾਈਨ ਫੋਰਮ ਅਪਲਾਈ ਕਰਾਂਗੇ, ਉਸ ਨੂੰ ਤੁਸੀਂ ਕਿੱਧਰ ਵੀ ਭੇਜਣਾ ਨਹੀਂ, ਸਿਰਫ ਆਪਦੇ ਕੋਲ ਪ੍ਰਿੰਟ ਦੇ ਤੌਰ ਤੇ ਰੱਖਣਾ। ਉਮੀਦਵਾਰ ਇੱਕ ਤੋਂ ਵੱਧ ਸਕੂਲ ਦੇ ਵਿੱਚ ਅਪਲਾਈ ਨਹੀਂ ਕਰ ਸਕਦਾ, ਇਸ ਲਈ ਵੱਖਰਾ ਫਾਰਮ ਅਤੇ ਫੀਸ ਲੱਗੇਗੀ, ਠੀਕ ਹੈ। ਜੇ ਤੁਸੀਂ ਇੱਕ ਰਜਿਸਟ੍ਰੇਸ਼ਨ ਕੀਤੀ ਹੈ, ਉਹਦੇ ਲਈ ਤੁਸੀਂ ਇੱਕ ਸਕੂਲ ਦੇ ਵਿੱਚ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਦੂਜੇ ਸਕੂਲ ਦੇ ਵਿੱਚ ਅਪਲਾਈ ਕਰਨਾ, ਇੱਕ ਰਜਿਸਟ੍ਰੇਸ਼ਨ ਦੇ ਵਿੱਚ ਦੂਜੇ ਅਪਲਾਈ ਫੋਰਮ ਨੂੰ ਅਪਲਾਈ ਨਹੀਂ ਕਰ ਸਕਦੇ। ਅਗਰ ਤੁਸੀਂ ਦੋ ਸਕੂਲਾਂ ਦੇ ਵਿੱਚ ਅਪਲਾਈ ਕਰਨਾ ਹੈ ਤਾਂ ਤੁਸੀਂ ਦੋ ਰਜਿਸਟ੍ਰੇਸ਼ਨ ਕਰੋਗੇ ਵੱਖ-ਵੱਖ, ਉਹਦੇ ਵਿੱਚ ਤੁਸੀਂ ਦੂਜੀ ਸਕੂਲ ਦੇ ਵਿੱਚ ਜਿਹੜਾ ਹੈ ਅਪਲਾਈ ਕਰ ਸਕੋਗੇ, ਠੀਕ ਹੈ। ਇਹ ਉਹਨਾਂ ਨੇ ਸਪਸ਼ਟ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ। ਇਸ ਨੂੰ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ।
ਇਸ ਤੋਂ ਬਾਅਦ ਉਹਨਾਂ ਨੇ ਕਿਹਾ, ਸਕੂਲ ਲਿਖਤੀ ਟੈਸਟ ਅਤੇ ਇੰਟਰਵਿਊ ਸੰਬੰਧੀ ਸਮਾਂ ਸਾਰਣੀ 12/1/2000, 12 ਜਨਵਰੀ ਨੂੰ, ਯਾਨੀ ਕਿ 2026 ਦੇ ਵਿੱਚ ਜਿਹੜਾ ਹੈ ਆਪਦੀ ਵੈਬਸਾਈਟ, ਜਿਹੜੀ ਵੈਬਸਾਈਟ ਦੱਸੀ www.desgpc.org ਤੇ ਦੇਖੀ ਜਾ ਸਕਦੀ ਹੈ। ਜਾਣਕਾਰੀ ਤੁਸੀਂ ਚੈੱਕ ਕਰਦੇ ਰਹੋ। ਇਹ ਅਸਾਮੀਆਂ ਸਕੂਲ ਦੇ ਵਿੱਚ ਹੈਡਕ ਪੱਧਰ ਤੇ ਵਿੱਦਿਅਕ ਸੈਸ਼ਨ 26-27 ਦੇ ਅੰਤ ਤੱਕ ਲਈ ਭਰੀਆਂ ਜਾਣਗੀਆਂ। ਲੈਕਚਰਰ PGT ਲਈ ਉਮੀਦਵਾਰ ਨੇ ਪੋਸਟ ਗ੍ਰੈਜੂਏਸ਼ਨ ਅਤੇ BEd ਕੀਤੀ ਹੋਵੇ ਅਤੇ ਉਕਤ ਸਾਰੀਆਂ ਡਿਗਰੀਆਂ ਵਿੱਚ ਘੱਟੋ ਘੱਟ 55% ਅੰਕ ਲਾਜ਼ਮੀ ਹਨ। 55% ਵਾਲੀ ਸ਼ਰਤ ਜਿਹੜੇ ਕਿ ਆਪਾਂ ਮਾਸਟਰ ਕੈਡਰ ਦੇ ਵਿੱਚ ਦੇਖਦੇ ਹਾਂ, ਉਹ ਲਾਗੂ ਹੋ ਚੁੱਕੀ ਹੈ ਇਹਨਾਂ ਪੋਸਟਾਂ ਦੇ ਵਿੱਚ, ਠੀਕ ਹੈ। ਵਿਸ਼ਾ ਅਧਿਆਪਕ ਲਈ ਪੋਸਟ ਗ੍ਰੈਜੂਏਟ ਅਧਿਆਪਕ ਵਿਸ਼ੇ ਵਿੱਚ ਹੀ ਹੋਣੇ ਚਾਹੀਦੇ ਹਨ। ਸੀਨੀਅਰ ਸੈਕੰਡਰੀ ਸਕੂਲਾਂ ਨੂੰ ਪੜ੍ਹਾਉਣ ਵਾਲੇ ਉਮੀਦਵਾਰ ਨੂੰ ਤਰਜੀਹ ਦਿੱਤੀ ਜਾਵੇਗੀ, ਠੀਕ ਹੈ। ਇਸ ਤੋਂ ਬਾਅਦ ਅੱਗੇ ਦੇਖੋ, ਵਿਸ਼ਾ ਅਧਿਆਪਕ PGT, ਜਿਹੜੇ ਕਿ BEd ਵਾਲੇ ਆ ਗਏ, ਲਈ ਉਮੀਦਵਾਰ ਨੇ ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਅਤੇ BEd ਕੀਤੀ ਹੋਵੇ ਅਤੇ ਉਕਤ ਸਾਰੇ ਡਿਗਰੀਆਂ ਵਿੱਚ ਘੱਟੋ ਘੱਟ 50% ਅੰਕ ਲਾਜ਼ਮੀ ਹੋਣੇ ਚਾਹੀਦੇ ਹਨ। ਵਿਸ਼ਾ ਅਧਿਆਪਕ ਲਈ ਪੋਸਟ ਗ੍ਰੈਜੂਏਸ਼ਨ ਸੰਬੰਧ ਵਿਸ਼ੇ ਦੇ ਵਿੱਚ ਹੀ ਹੋਣੀ ਚਾਹੀਦੀ ਹੈ। BEd ਵਿੱਚ ਸਬਜੈਕਟ ਕੰਬੀਨੇਸ਼ਨ ਵਿਸ਼ੇ ਦੇ ਅਨੁਸਾਰ ਹੀ ਹੋਣੇ ਚਾਹੀਦੇ ਹਨ, ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਸੱਤਵੀਂ ਸ਼ਰਤ ਨੂੰ ਤੁਸੀਂ ਥੋੜ੍ਹਾ ਧਿਆਨ ਨਾਲ ਦੇਖ ਲੈਣਾ ਹੈ। ਮੈਂ ਤੁਹਾਨੂੰ ਨੋਟੀਫਿਕੇਸ਼ਨ ਵੀ ਜਿਹੜਾ ਤੁਹਾਨੂੰ ਮਿਲੂਗਾ, PSTET ETT BEd union, ਤੁਸੀਂ ਇਹਦੇ ਵਿੱਚ ਨਹੀਂ ਮਿਲੂਗਾ ਤੁਹਾਨੂੰ। PSTET union official YouTube channel ਦੇ ਉੱਪਰ, ਟੈਲੀਗ੍ਰਾਮ ਚੈਨਲ ਦੇ ਉੱਪਰ ਮੈਂ ਲਿਖ ਰਿਹਾ ਉੱਪਰ, ਤੁਸੀਂ ਇਹੀ ਸਰਚ ਕਰਨਾ ਹੈ। ਇਸ ਜਿਹੜਾ ਤੁਸੀਂ ਟੈਲੀਗ੍ਰਾਮ ਤੇ ਸਰਚ ਕਰੋਗੇ, ਇਸ ਦੇ ਵਿੱਚ ਤੁਹਾਨੂੰ ਟੋਟਲੀ PDF ਜਿਹੜੀ ਹੈ ਤੁਹਾਨੂੰ ਇਸ ਜਿਹੜੀ ਮਿਲ ਜੂਗੀ। ਫਿਜ਼ੀਕਲ ਐਜੂਕੇਸ਼ਨ ਦੀ ਅਸਾਮੀਆਂ ਲਈ MPEd degree, music ਦੀ ਅਸਾਮੀਆਂ ਲਈ MA music, art and craft ਦੀ ਅਸਾਮੀ ਲਈ MA fine art ਅਤੇ ਕੰਪਿਊਟਰ ਲਈ ਮਾਸਟਰ ਡਿਗਰੀ ਕੰਪਿਊਟਰ ਵਿੱਚ ਹੀ ਹੋਣੀ ਚਾਹੀਦੀ ਹੈ ਅਤੇ ਉਕਤ ਵਿਸ਼ਿਆਂ ਲਈ BEd ਲਾਜ਼ਮੀ ਨਹੀਂ ਹੈ, ਠੀਕ ਹੈ। ਨੌਵੀਂ ਸ਼ਰਤ ਕੀ ਹੈ? ਜਨਰਲ ਅਧਿਆਪਕਾਂ ਲਈ ਉਮੀਦਵਾਰ ਗ੍ਰੈਜੂਏਸ਼ਨ ਅਤੇ BEd ਕੀਤੀ ਹੋਵੇ ਅਤੇ ਉਕਤ ਡਿਗਰੀਆਂ ਲਈ ਵਿੱਚ ਘੱਟ ਤੋਂ ਘੱਟ 50% ਅੰਕ ਲਾਜ਼ਮੀ ਹਨ। CTET ਅਤੇ PTET ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਮਤਲਬ ਕੀ ਇਹ ਹੈ, ਤੁਸੀਂ ETT ਤੇ BEd ਕੀਤੀ ਹੈ, ਠੀਕ ਹੈ, ETT ਤੇ BEd ਕੀਤੀ ਹੈ, ਪਰ ਤੁਹਾਡਾ ਟੈਟ ਨਹੀਂ ਕਲੀਅਰ, ਪਰ ਤੁਸੀਂ ਫੋਰਮ ਨੂੰ ਭਰ ਸਕਦੇ ਹੋ। ਪਰ ਉਹਨਾਂ ਨੇ ਕਿਹਾ ਫਸਟ ਜਿਹੜੀ ਪ੍ਰਾਇਓਰਟੀ ਹੋਊਗੀ ਉਹ PSTET ਤੇ CTET ਵਾਲਿਆਂ ਨੂੰ ਹੋਊਗੀ। ਮੰਨ ਲਓ ਤੁਸੀਂ ਵੀ ਫੋਰਮ ਭਰਿਆ ਔਰ PSTET ਵਾਲਿਆਂ ਨੂੰ ਵਾਲਿਆਂ ਨੇ ਵੀ ਭਰਿਆ, ਜਿਨ੍ਹਾਂ ਦਾ ਕਲੀਅਰ ਹੈ, ਪਹਿਲਾਂ ਉਹਨਾਂ ਨੂੰ ਮਿਲੂਗੀ ਜਿਹਨਾਂ ਦਾ PSTET ਤੇ CTET clear ਹੈ, ਠੀਕ ਹੈ। ਉਹਨਾਂ ਨੇ ਇਹ ਕਿਹਾ ਹੋਇਆ। ਨਰਸਰੀ ਅਧਿਆਪਕ NTT ਪੋਸਟਾਂ ਲਈ ਉਮੀਦਵਾਰ +2 NTT ਕੀਤੀ ਹੋਣੀ ਲਾਜ਼ਮੀ ਲਾਜ਼ਮੀ ਹੈ, ਠੀਕ ਹੈ। ਇਹ ਸ਼ਰਤਾਂ ਨੂੰ ਤੁਸੀਂ ਸਾਰਾ ਧਿਆਨ ਦੇ ਨਾਲ ਦੇਖ ਲਓ, ਠੀਕ ਹੈ। ਸਿੱਖ ਉਮੀਦਵਾਰ ਪੀੜਤ ਨਹੀਂ ਹੋਣਾ ਚਾਹੀਦਾ। ਅਸਾਮੀਆਂ ਦੀ ਗਿਣਤੀ ਵਰਕਲੋਡ ਅਨੁਸਾਰ ਘੱਟ ਵੱਧ ਹੋ ਸਕਦੀ ਹੈ। ਨਿਯਮਨ ਹਸਤਾਖਰੀ ਪਾਸ ਇੰਟਰਵਿਊ ਨੂੰ ਰੱਦ ਮੁਲਤਵੀ ਕਰਨ ਦਾ ਅਧਿਕਾਰ ਰਾਖਵਾਂ ਹੈ, ਠੀਕ ਹੈ। ਇਹਦੇ ਤੋਂ ਤੁਸੀਂ ਕੋਈ ਵੀ ਕੇਸ ਵਗੈਰਾ ਨਹੀਂ ਕਰ ਸਕਦੇ, ਉਹਨਾਂ ਨੇ ਕਿਹਾ ਪਹਿਲਾਂ ਹੀ ਜਿਹੜੀ ਸ਼ਰਤਾਂ ਦੇ ਵਿੱਚ ਦੱਸਿਆ ਹੋਇਆ। ਇੰਟਰਵਿਊ ਲਈ ਆਉਣ ਵਾਸਤੇ ਉਮੀਦਵਾਰਾਂ ਨੂੰ ਕੋਈ TA DA ਨਹੀਂ ਦਿੱਤਾ ਜਾਵੇਗਾ। ਉਮੀਦਵਾਰ ਇੰਟਰਵਿਊ ਅਤੇ ਆਉਣ ਤੋਂ ਇੱਕ ਦਿਨ ਪਹਿਲਾਂ ਵੈਬਸਾਈਟ ਜ਼ਰੂਰ ਦੇਖਣ, ਕਿਉਂਕਿ ਇੰਟਰਵਿਊ ਦੀ ਮਿਤੀ ਸਮਾਂ ਬਦਲਿਆ ਜਾ ਸਕਦਾ ਹੈ, ਠੀਕ ਹੈ। ਇਹਨਾਂ ਸ਼ਰਤਾਂ ਨੂੰ ਦੇਖ ਲਿਓ। ਉਮੀਦਵਾਰ 11ਵੀਂ ਸ਼ਰਤ ਤੇ ਕੀ ਲਿਖਿਆ? ਉਮੀਦਵਾਰ ਨੇ 10ਵੀਂ ਪੱਧਰ ਉੱਪਰ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਉਮੀਦਵਾਰ ਦਾ ਤਜਰਬਾ ਕੇਵਲ ਬੋਰਡ ਤੋਂ ਮਾਨਤਾ ਪ੍ਰਾਪਤ ਸਕੂਲ ਵਿੱਚ ਹੀ ਮੰਨਿਆ ਜਾਵੇਗਾ ਤੇ ਤਜਰਬਾ ਸਰਟੀਫਿਕੇਟ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਤਸਦੀਕ ਹੋਣਾ ਲਾਜ਼ਮੀ ਹੈ। ਉਮੀਦਵਾਰਾਂ ਦਾ ਲਿਖਤੀ ਟੈਸਟ ਲਿਆ ਜਾਵੇਗਾ। ਇਸ ਟੈਸਟ ਵਿੱਚ ਮਲਟੀ ਚੁਆਇਸ ਕੁਐਸਚਨ MCQ, ਜਿਹੜਾ ਕਿ ਆਪਾਂ ਦੂਜੀਆਂ ਭਰਤੀਆਂ ਦੇ ਲਈ ਵੀ ਆਪਾਂ ਇਹ ਟੈਸਟ ਦਿੰਦੇ ਹਾਂ, ਹੋਵੇਗਾ। TGT PGT ਵਿਸ਼ਾ ਅਧਿਆਪਕ ਲਈ ਟੈਸਟ ਦਾ ਸਿਲੇਬਸ ਜਨਰਲ ਅੰਗਰੇਜ਼ੀ, ਸਿੱਖ ਹਿਸਟਰੀ, ਠੀਕ ਹੈ, ਸੰਬੰਧਿਤ ਵਿਸ਼ਾ, ਜਨਰਲ ਅਵੇਅਰਨੈਸ ਅਤੇ ਟੀਚਿੰਗ ਐਪਟੀਟਿਊਡ, ਜਿਹੜਾ ਕਿ ਯਾਨੀ ਕਿ ਸਾਈਕੋਲੋਜੀ ਦੇ ਵਿੱਚ ਆਪਾਂ ਜਿਹੜੇ ਸਬਜੈਕਟ ਪੜ੍ਹਦੇ ਹਾਂ, ਉਹ ਜਿਹੜੇ ਸਬਜੈਕਟ ਉਹਨਾਂ ਨੇ ਟੀਚਿੰਗ ਐਪਟੀਟਿਊਡ ਉਹੀ ਆ ਗਿਆ, ਜਨਰਲ ਅਵੇਅਰਨੈਸ, ਇਹ ਉਹਨਾਂ ਨਾਲ ਹੀ ਜਿਹੜੇ ਨੇ ਮਤਲਬ ਮੇਲ ਖਾਂਦੇ ਨੇ। ਉਮੀਦਵਾਰ ਚੰਗੇ ਅਕਾਦਮਿਕ ਪਿਛੋਕੜ ਵਾਲੇ ਅਤੇ ਅੰਗਰੇਜ਼ੀ ਬੋਲਣ ਵਾਲੇ, ਨਿਪੁੰਨਤਾ ਖਾਸ CBSE ਸਕੂਲਾਂ ਵਿੱਚ ਰੱਖਦੇ ਹੋਣ, ਠੀਕ ਹੈ। ਇੰਟਰਵਿਊ ਸਮੇਂ ਉਮੀਦਵਾਰ ਕੋਲ ਮਾਸਟਰ ਡਿਗਰੀ, ਪੋਸਟ ਗ੍ਰੈਜੂਏਸ਼ਨ ਅਤੇ BEd ਦਾ ਫਾਈਨਲ ਰਿਜ਼ਲਟ ਹੋਣਾ ਲਾਜ਼ਮੀ ਹੈ। ਇੰਟਰਵਿਊ ਸਮੇਂ ਉਮੀਦਵਾਰਾਂ ਨੂੰ ਆਪਣੀ ਯੋਗਤਾ, ਤਜਰਬੇ ਦੇ ਅਸਲ ਦਸਤਾਵੇਜ਼ ਸਮੇਤ ਦੋ ਸੈੱਟ ਫੋਟੋਕਾਪੀ ਲੈ ਕੇ ਨਾਲ ਆਉਣੇ ਲਾਜ਼ਮੀ ਹਨ, ਠੀਕ ਹੈ। ਆਪਣੀ ਯੋਗਤਾ ਜਿਹੜੀ ਤੁਹਾਡੀ ETT, BEd ਕੋਈ ਵੀ ਬਣੂਗੀ, ਉਹ ਤਜਰਬੇ ਦੇ ਅਸਲ ਦਸਤਾਵੇਜ਼ ਜਿਹੜੀ ਹੈ ਸਮੇਤ ਦੋ ਸੈੱਟ ਕਾਪੀ, ਦੋ ਸੈੱਟ ਦੇ ਫੋਟੋ ਕਾਪੀਆਂ ਜਿਹੜੀਆਂ ਨੇ ਉਹ ਕਰਵਾ ਕੇ ਜ਼ਰੂਰੀ ਲੈ ਕੇ ਜਾਣੀਆਂ ਜ਼ਰੂਰੀ ਨੇ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹਨਾਂ ਦੀ ਜਿਹੜੀ ਲਾਸਟ ਜਿਹੜੀ ਹੈ ਉਹ ਤੁਸੀਂ ਕਦੋਂ ਤੱਕ ਅਪਲਾਈ ਕਰ ਸਕਦੇ ਹੋ। 5 ਜਨਵਰੀ ਤੱਕ ਤੁਸੀਂ ਇਸ ਨੂੰ, ਇਹਨਾਂ ਪੋਸਟਾਂ ਨੂੰ ਭਰ ਸਕਦੇ ਹੋ। ਭਰ ਕਿੱਥੇ ਸਕਦੇ ਹੋ? www.desgpc.org Official website ਤੇ ਜਾ ਕੇ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ। ਰਾਤ ਦੇ 12 ਵਜੇ ਤੱਕ ਅਪਲਾਈ ਕਰ ਸਕਦੇ ਹੋ। ਫੀਸ 500 ਰੁਪਈਆ ਹੈ, ਠੀਕ ਹੈ। ਆਨਲਾਈਨ ਮੋਡ ਦੇ ਵਿੱਚ ਫਾਰਮ ਫਿਲ ਹੋਊਗਾ, ਨੋਟ ਆਫਲਾਈਨ, ਠੀਕ ਆ। ਆਫਲਾਈਨ ਮੋਡ ਦੇ ਵਿੱਚ ਫਾਰਮ ਨਹੀਂ ਅਪਲਾਈ ਹੋਊਗਾ, ਉਹਨਾਂ ਨੇ ਸਪੈਸ਼ਲ ਦੱਸਿਆ, ਵਿਚਾਰਿਆ ਨਹੀਂ ਜਾਊਗਾ, ਠੀਕ ਹੈ।
ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਇਹ ਪੋਸਟਾਂ ਨੇ, ਪੰਜਾਬ ਸਰਕਾਰ ਦੀਆਂ ਪੋਸਟਾਂ ਨਹੀਂ ਹੈਗੀਆਂ। ਠੀਕ ਹੈ, ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ ਫੋਨ ਕਰ ਸਕਦੇ ਹੋ, 7527007300। ਠੀਕ ਹੈ, 07300 ਦੇ ਉੱਪਰ ਤੁਸੀਂ ਫੋਨ ਕਰ ਸਕਦੇ ਹੋ। ਉਹਨਾਂ ਦਾ ਅਫੀਸ਼ੀਅਲ ਨੰਬਰ ਹੈ, ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦਾ ਇਹ ਨੰਬਰ ਹੈ, ਤੁਸੀਂ ਇਸ 'ਤੇ ਜਾ ਕੇ ਪੁੱਛ ਸਕਦੇ ਹੋ। ਦੇ ਪ੍ਰਬੰਧਕ ਜਿਹੜਾ ਕਿ ਉਹਨਾਂ ਨੇ ਕੀ ਕਿਹਾ ਹੈ, ਕਿਹਨਾਂ ਸਕੂਲਾਂ ਦੇ ਵਿੱਚ ਪੋਸਟਾਂ ਨੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਹੇ ਸਕੂਲਾਂ ਲਈ ਟੀਚਿੰਗ ਅਸਾਮੀਆਂ ਦੀ ਭਰਤੀ ਲਈ ਜ਼ਰੂਰੀ ਹਦਾਇਤਾਂ। ਠੀਕ ਹੈ, ਜਿਹੜੀ ਉਹਨਾਂ ਨੇ ਹਦਾਇਤਾਂ ਦਿੱਤੀਆਂ ਹੋਈਆਂ ਨੇ, ਠੀਕ ਹੈ, ਜਿਹੜੀ ਆਪਾਂ ਇੱਕ ਇੱਕ ਕਰਕੇ ਪੜ੍ਹ ਲਈਆਂ ਨੇ। ਇਹ ਉਹਨਾਂ ਸਕੂਲਾਂ ਦੀ ਲਿਸਟ ਵੀ ਦਿੱਤੀ ਹੋਈ ਹੈ, ਤੁਸੀਂ ਇਸ ਨੂੰ ਸਕਰੀਨਸ਼ਾਟ ਕਰਕੇ ਰੱਖ ਲੈਣਾ। ਵੈਸੇ ਮੈਂ ਤੁਹਾਨੂੰ ਇਹ ਲਿਸਟ ਜਿਹੜੀ ਹੈ PSTET union official YouTube channel, sorry, official Telegram channel ਦੇ ਉੱਪਰ ਜਾ ਕੇ ਤੁਸੀਂ ਪ੍ਰਾਪਤ ਕਰ ਸਕਦੇ ਹੋ। ਠੀਕ ਹੈ, ਇਸ ਪੂਰੇ PDF ਨੂੰ ਤੁਸੀਂ ਉਹਨਾਂ ਟੈਲੀਗ੍ਰਾਮ ਚੈਨਲ ਦੇ ਉੱਪਰ ਜਾ ਕੇ ਪ੍ਰਾਪਤ ਕਰ ਸਕਦੇ ਹੋ। ਇਹ ਸਕੂਲ ਦੇ ਨੇਮ ਨੇ ਜਿਨ੍ਹਾਂ ਸਕੂਲਾਂ ਦੇ ਵਿੱਚ ਪੋਸਟ ਦਿੱਤੀ ਗਈ ਨੇ, ਪੋਸਟਾਂ ਦੀ ਗਿਣਤੀ ਵੀ ਦੱਸੀ ਹੋਈ ਹੈ। ਨਰਸਰੀ ਦੀ ਜਿਵੇਂ ਕਿ ਹੁਣ Shri Guru Hargobind Sahib Senior Secondary Public School Ramdas, Shri Amritsar Sahib ਦੇ ਵਿੱਚ ਜਿਹੜਾ ਸਕੂਲ ਹੈ, ਇਹਦੇ ਵਿੱਚ ਇੱਕ ਕਮਰਸ ਦੀ ਵੈਕੈਂਸੀ ਹੈ, ਇੱਕ TGT PGT ਦੇ ਵਿੱਚ, ਯਾਨੀ ਕਿ ਪ੍ਰਾਇਮਰੀ ਦੇ ਵਿੱਚ ਕਮਰਸ ਦੀ ਹੈ, TGT ਦੇ ਵਿੱਚ ਇੰਗਲਿਸ਼ ਦੀ ਹੈ ਔਰ ਪ੍ਰਾਇਮਰੀ ਟੀਚਰ ਦੇ ਵਿੱਚ ਇੰਗਲਿਸ਼ ਦੀ ਹੈ ਔਰ ਨਰਸਰੀ ਦੇ ਵਿੱਚ ਜਿਹੜੀ ਹੈ ਦੋ ਪੋਸਟਾਂ ਨੇ ਨਰਸਰੀ ਟੀਚਰ ਦੀਆਂ, ਯਾਨੀ ਕਿ NDT ਵਾਲਿਆਂ ਦੀਆਂ ਦੋ ਪੋਸਟਾਂ ਨੇ। ਇਸ ਤਰ੍ਹਾਂ ਜਿਹੜੀਆਂ ਨੇ ਪੋਸਟਾਂ ਦੀ ਗਿਣਤੀ ਦੱਸੀ ਕਿ ਟੋਟਲ 500 ਦੇ ਨੀਅਰ ਅਬਾਊਟ ਜਿਹੜੀਆਂ ਪੋਸਟਾਂ ਨੇ। ਤੁਸੀਂ ਸਕੂਲਾਂ ਦੀ ਗਿਣਤੀ ਨੂੰ ਚੈੱਕ ਕਰ ਸਕਦੇ ਹੋ। ਕਿ ਮੈਂ ਤੁਹਾਨੂੰ ਇਹ ਪੋਸਟਾਂ ਜਿਹੜੀਆਂ ਨੇ, ਇਹ ਜਿਹੜੀ ਲਿਸਟ ਹੈ, ਮੈਂ ਤੁਹਾਨੂੰ ਟੈਲੀਗ੍ਰਾਮ ਚੈਨਲ ਦੇ ਵਿੱਚ ਸ਼ੇਅਰ ਕਰ ਦਿਆਂਗਾ। ਸੋ ਇੱਕ ਵਾਰ ਫਿਰ ਤੋਂ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ WhatsApp status ਦੇ ਉੱਪਰ ਲਗਾਇਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਨੇ ਜਾਣਕਾਰੀਆਂ ਉਹ ਸਮੇਂ-ਸਮੇਂ ਮਿਲਦੀ ਰਹੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।